ਪਰ ਤੇਥੋਂ ਹੀ ਬਲ ਰਾਮ ਲੈ ਨਹੀਂ ਮੰਨਣਗੇ, ਰਾਮ ਭਗਵਾਨ ਨਹੀਂ ਰਹਿਣਾ ਫਿਰ। ਇਹ ਗੱਲ ਹਿੰਦੂ ਨਹੀਂ ਮੰਨਦੇ ਵੀ ਬਲ ਕਿਸੇ ਤੋਂ ਰਾਮਚੰਦਰ ਨੇ ਲਿਆ। ਉਹ ਕਹਿੰਦੇ ਉਹ ਤਾਂ ਪਹਿਲਾਂ ਹੀ ਭਗਵਾਨ ਸੀ। ਫਿਰ ਜਿਹਤੋਂ ਬਲ ਲਿਆ ਉਹ ਵੱਡਾ ਹੋ ਜਾਊਗਾ, ਪਰ ਰਾਮ ਤੋਂ ਵੱਡਾ ਨਹੀਂ ਕਿਸੇ ਨੂੰ ਮੰਨਦੇ। ਤੇਥੋਂ ਹੀ ਬਲ ਰਾਮ ਲੈ ਨਾਲ ਬਾਣਾ ਦਾ ਸਰਕਾਇਆ ਕਹਿ ਕੇ ਰਾਮਚੰਦਰ ਨੂੰ ਛੋਟਾ ਕਰਤਾ, ਰਾਮਚੰਦਰ ਨੂੰ ਇੱਕ ਆਦਮੀ ਕਰਤਾ, ਜਿਵੇਂ ਭਗਤ ਸੀ ਸਾਰੇ ਰਾਮ ਦੇ ਬਰਾਬਰ ਨੇ। ਉਹ ਰਾਮ ਦਾ ਭਗਤ ਹੋਇਆ ਨਹੀਂ ਹੈ, ਜੋ ਰਾਮ ਨੇ ਭਗਤ ਬਣਨਾ ਹੈ ਜੋ, ਤਾਂ ਹੀ ਰਾਮ Guru ਧਾਰੀ ਫਿਰਦਾ। Guru ਰਾਮ ਨੇ Guru ਕਾਹਤੇ ਧਾਰਨ ਕੀਤਾ? ਰਾਮ ਅਗਿਆਨੀ ਹੈ, ਫਿਰ Guru ਬੜਾ ਹੋਇਆ, ਰਾਮ ਕਿੱਥੇ ਬੜਾ ਹੋਇਆ? ਪਰ ਰਾਮ ਦਾ Guru ਭਗਤ ਨਹੀਂ ਹੈ, ਰਾਮ ਦਾ Guru ਵੀ ਰਿਸ਼ੀ ਹੈ, ਅਗਿਆਨੀ ਹੈ। ਰਿਸ਼ੀ ਹੈ ਉਹ, ਬ੍ਰਹਮ ਰਿਸ਼ੀ ਨਹੀਂ ਹੈ, ਰਿਸ਼ੀ ਹੈ, ਮੁਨੀ ਹੈ। ਮੁਨੀ ਕੌਣ? ਮੁਨੀ ਜੋ ਮਨ ਕੋ ਮਾਰੇ। ਮਨ ਨੂੰ ਮਾਰਨ ਦੀ ਗੱਲ ਨਹੀਂ ਕਰਦਾ, ਰਾਮ ਨੂੰ ਰਾਜ ਦਵਾਉਣ ਦੀ ਗੱਲ ਕਰਦਾ। ਪੂਰੀ ਬੁੱਧ ਨਹੀਂ ਹੈ ਉੱਥੇ ਰਮਾਇਣ ਦੇ ਵਿੱਚ। ਹਾਂਜੀ, ਨਾਲ ਬਾਣਾ ਦਾ ਸਰ ਕਾਇਆ, ਕਾਇਲ ਕਰਤਾ ਮਨ ਨੂੰ।
ਘਾਇਆ।
ਤੇਥੋਂ ਹੀ ਬਲ ਕ੍ਰਿਸ਼ਨ ਲੈ, ਮਨ ਨੂੰ ਵੀ ਬਲ ਮਿਲਿਆ ਤੇਥੋਂ। ਕੰਸ ਕੇਸੀ ਪਕੜ ਕਰਾਇਆ, ਉਹਨੇ ਆਪਣਾ ਭਰਮ ਦਾ ਨਾਸ ਕਰਤਾ। ਜੇ ਮਨ ਭਰਮ ਦਾ ਨਾਸ ਨਹੀਂ ਕਰਦਾ, ਮਨ ਵੀ ਨਹੀਂ ਛੁੱਟਦਾ। ਮਨ ਵੀ ਮੰਨ ਗਿਆ, ਭਾਣੇ ਨੂੰ ਮਿੱਠੀ ਲੱਗੀ ਬਾਣੀ, ਮਨ ਬਦਲ ਗਿਆ। ਮਨ ਨੇ ਆਪਣੀ ਕਾਲਖ ਲਾਤ ਧੋਤੀ ਸਾਰੀ। ਮਨ ਮੈਦਾਨ ਕਰ, ਟੋਏ ਟਿੱਬੇ ਲਾ, ਸਾਰੇ ਲਾਤੇ। ਟੋਏ ਟਿੱਬੇ ਕੀ ਸੀ? ਕਿਸੇ ਨੂੰ ਉੱਚਾ ਮੰਨਦਾ ਸੀ, ਕਿਸੇ ਨੂੰ ਨੀਵਾਂ ਮੰਨਦਾ ਸੀ, ਕਿਸੇ ਨਾਲ ਪ੍ਰੇਮ ਕਰਦਾ ਸੀ, ਕਿਸੇ ਨਾਲ ਨਫ਼ਰਤ ਕਰਦਾ ਸੀ, ਕਿਸੇ ਨੂੰ ਆਪਣਾ ਮੰਨਦਾ ਸੀ, ਕਿਸੇ ਨੂੰ ਪਰਾਇਆ ਮੰਨਦਾ ਸੀ। ਸਾਰ ਮੈਦਾਨ ਕਰਤਾ, ਨਾ ਕੋਈ ਆਪਣਾ ਨਾ ਪਰਾਇਆ।
ਕੋਈ ਹੜ ਨਾ ਬੁਲਾ।
ਕੰਸ ਕੇਸੀ ਪਕੜ ਗਰਾਇਆ।
ਕੰਸ ਕੇਸੀ ਪਕੜ ਕਰਾਇਆ। ਜਿਹੜਾ ਸੀ ਨਾ ਭਰਮ, ਉਹ ਮਾਰੇ, ਜਿਹੜਾ ਹਉਮੈ ਸੀ, ਹਉਮੈ ਸੀ, ਹਉਮੈ ਨੂੰ ਸਾਰੇ ਜਿੱਤ ਲਏ।
ਵੱਡੇ ਵੱਡੇ ਮੁਨੀ ਦੇਵਤੇ, ਕਈ ਯੁਗ ਤਿਨੀ ਤਨ ਧਾਇਆ, ਕਿਨੀ ਤੇਰਾ ਅੰਤ ਨਾ ਪਾਇਆ।
ਬੜੇ ਬੜੇ ਮੁਨੀ ਦੇਵਤੇ, ਦੇਵਤਿਆਂ ਦਾ ਪੁਜਾਰੀ ਹੈ ਪੰਡਤ। ਬੜੇ ਬੜੇ ਮੁਨੀ, ਰਿਸ਼ੀਆਂ ਮੁਨੀਆਂ ਦਾ ਹਿੰਦੁਸਤਾਨ ਮੁਲਕ ਹੈ, ਬੜੇ ਫਖਰ ਨਾਲ ਕਹਿੰਦੇ ਨੇ। ਉਹਨਾਂ ਦੀ ਫੂਕ ਕੱਢਤੀ ਸਾਰਿਆਂ ਦੀ, ਉਹ ਨਾ ਦੇਵਤਿਆਂ ਦੀ ਨਾਲੇ ਮੁਨੀਆਂ ਦੀ, ਇੱਕ ਪੰਕਤੀ 'ਚ ਸਾਰਿਆਂ ਦੀ ਫੂਕ ਕੱਢਤੀ ਇੱਥੇ।
ਬੜੇ ਬੜੇ ਮੁਨੀ ਦੇਵਤੇ ਜਿੰਨੇ ਬੜੇ ਬੜੇ ਹੋਏ ਨੇ, ਛੋਟਿਆਂ ਦੀ ਗੱਲ ਨਹੀਂ, ਬੜਿਆਂ ਬੜਿਆਂ ਦੀ ਹੈ। ਕਈ ਜੁਗ ਤਿੰਨੀ ਤਨ ਤਾਇਆ, ਸਿਰਫ ਸਰੀਰ ਤਪਾਇਆ ਉਹਨਾਂ ਨੇ, ਮਨ ਨਹੀਂ ਸ਼ੁੱਧ ਕੀਤਾ, ਮਨ ਨਹੀਂ ਤਪਾਇਆ, ਮਨ ਨਹੀਂ ਸੋਧਿਆ, ਸੋਧਿਆ ਸਰੀਰ ਹੈ, ਸਰੀਰ ਤਪਾਉਂਦੇ ਰਹੇ। ਕਈ ਯੁੱਗ, ਕਈ ਯੁੱਗਾਂ ਤੱਕ ਤਿੰਨੀ ਤਨ ਤਾਇਆ, ਤਨ ਸਰੀਰ ਤਾਇਆ, ਆ ਤਪ ਬਾਹਰਲੇ ਸਰੀਰ ਦਾ ਕਰਦੇ ਰਹੇ ਨੇ। ਮਨ ਨਹੀਂ ਜਿੱਤਿਆ, ਮਨ ਸਾਧਨਾ ਸੀ, ਮਨ ਨਹੀਂ ਸਾਧਿਆ, ਸਰੀਰ ਦੀ ਸਾਧਨਾ ਕਰਦੇ ਰਹੇ ਨੇ।
ਕਿਨੀ ਤੇਰਾ ਅੰਤ ਨਾ ਪਾਇਆ।
ਆ ਯੋਗਾ ਵਾਲੇ ਵੀ ਸਰੀਰ ਦੀ ਸਾਧਨਾ ਹੀ ਕਰਦੇ ਨੇ ਹੁਣ। ਇਹ ਭਗਤੀ ਨਹੀਂ ਹੈਗੀ, ਐਕਸਰਸਾਈਜ਼ ਹੈ। ਐਕਸਰਸਾਈਜ਼ ਵਰਜਿਸ਼ ਕਹਿ ਸਕਦੇ ਹਾਂ ਇਹਨੂੰ, ਸਿਰਫ ਵਰਜਿਸ਼ ਹੈ, ਯੋਗਾ ਹੋਰ ਕੁਝ ਨਹੀਂ ਹੈ। ਜਿਵੇਂ ਭਲਵਾਨ ਵੀ ਕਰਦੇ ਨੇ, ਇਹ ਰੋਗਾਂ ਤੋਂ ਬਚਣ ਵਾਸਤੇ ਵਰਜਿਸ਼ ਹੈ।
ਸਰੀਰ ਦੇ ਰੂਪ
ਸਰੀਰਕ, ਸਰੀਰ ਨਾਲ ਸੰਬੰਧ ਹੈ, ਆਤਮਾ ਨਾਲ ਕੋਈ ਸੰਬੰਧ ਨਹੀਂ ਇਹਦਾ। ਬੜੇ ਬੜੇ ਮੁਨੀ ਦੇਵਤੇ ਕਈ ਯੁਗ ਤਿਨੀ ਤਨ ਤਾਇਆ, ਆਹੀ ਸਿੱਖਿਆ ਦਿੰਦੇ ਤੇ ਤਨ ਤਾਇਆ ਦੀ, ਤਨ ਤਾਇਆ ਦੇ ਸਿਮਰਤ ਸ਼ਾਸਤਰ ਲਿਖੇ ਨੇ।
ਤਨ
ਸਿਮਰਤ ਸ਼ਾਸਤਰਾਂ 'ਚ ਤਨ ਦੇ ਭੇਦ ਨੇ, ਮਨ ਦਾ ਭੇਦ ਕੋਈ ਵੀ ਨਹੀਂ ਹੈ। ਜੋਗਾ ਤਨ ਦੇ ਭੇਦ ਨੇ, ਮਨ ਦਾ ਭੇਦ ਨਹੀਂ ਹੈ। ਕਿੰਨੀ ਤੇਰਾ ਅੰਤ ਨਾ ਪਾਇਆ, ਤੇਰਾ ਅੰਤ ਨਹੀਂ ਪਾਇਆ, ਆਤਮਾ ਕੀ ਹੈ ਇਹ ਨਹੀਂ ਜਾਣਿਆ ਕਿਸੇ ਨੇ, ਪਰਾਤਮਾ ਕੀ ਹੈ ਇਹ ਨਹੀਂ ਜਾਣਿਆ ਕਿਸੇ ਨੇ, ਤੂੰ ਕੀ ਹੈ ਇਹ ਨਹੀਂ ਜਾਣਿਆ ਕਿਸੇ ਨੇ, ਹੁਕਮ ਕੀ ਹੈ ਇਹ ਨਹੀਂ ਜਾਣਿਆ ਕਿਸੇ ਨੇ, ਸੱਚਖੰਡ ਕਿੱਥੇ ਹੁੰਦਾ ਇਹ ਨਹੀਂ ਜਾਣਿਆ ਕਿਸੇ ਨੇ। ਬਾਹਰੇ ਬੰਨੀ ਬੈਠੇ ਨੇ ਆਕਾਸ਼ 'ਚ, ਅੰਦਰ ਦੀ ਗੱਲ ਹੀ ਨਹੀਂ ਕਰਦੇ, ਬਾਹਰੋਂ ਹੀ ਖੋਜਦੇ ਨੇ ਸਾਰੇ। ਨਾਲੇ ਮੰਨਦੇ ਨੇ ਅੱਖਾਂ ਨਾਲ ਦਿਖਣਾ ਨਹੀਂ, ਫਿਰ ਬਾਹਰੋਂ ਦਿਖੂ ਅੱਖਾਂ ਨਾਲ ਤਾਂ, ਅੱਖਾਂ ਨਾਲ ਦਿਖੂ ਵੀ ਬਾਹਰੋਂ ਦਿਖੂ। ਦਰਸ਼ਨ ਬਾਹਰੋਂ ਲਿਖਦੇ ਨੇ, ਨਾਲੇ ਕਹਿੰਦੇ ਨੇ ਅੱਖਾਂ ਨਾਲ ਦਿਖਣਾ ਨਹੀਂ। ਮੱਤ ਮਾਰੀ ਹੋਈ ਹੈ ਸਾਰਿਆਂ ਦੀ, ਲੋਕ ਮੰਨੀ ਜਾਂਦੇ ਨੇ। ਬਲੈਕਮੇਲ ਕੀਤਾ ਲੋਕਾਂ ਨੂੰ। ਕਈ ਯੁਗ ਤਿੰਨੀ ਤਨ ਤਾਇਆ ਕਿੰਨੀ ਤੇਰਾ, ਉਹ ਪੰਡਤ ਇਹ ਗੱਲ ਕਿਵੇਂ ਲਿਖੂਗਾ?
ਅੰਤ ਨਾ ਪਾਇਆ।
ਉਹਨਾਂ ਨਾ ਰਿਸ਼ੀ ਮੁਨੀ ਰਹੇ, ਨਾ ਕੋਈ ਦੇਵਤਾ ਰਿਹਾ, ਉਹਨਾਂ ਨੂੰ ਤਾਂ ਕੁਝ ਮਿਲਿਆ ਹੀ ਨਹੀਂ। ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ, ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਰਹੇ ਨੇ, ਕਹਿੰਦੇ ਗੁਰੂ ਅਮਰਦਾਸ ਜੀ ਕਹਿੰਦੇ ਨੇ। ਸੋ ਅੰਮ੍ਰਿਤ ਗੁਰ ਤੇ ਪਾਇਆ, ਅਸੀਂ ਪਾ ਲਿਆ ਉਹ ਅੰਮ੍ਰਿਤ, ਉਹ ਗੁਰ ਤੇ ਪਾਇਆ, ਗਿਆਨ ਅੰਮ੍ਰਿਤ ਪਾਇਆ। ਕੋਈ ਐਸਾ ਸਤਿਗੁਰ ਮਿਲ ਗਿਆ ਜਿਹਨੇ ਸਾਨੂੰ ਅੰਮ੍ਰਿਤ ਦੱਸਤਾ ਕੀ ਹੈ, ਉਹ ਪਾ ਲਿਆ ਅਸੀਂ।
ਉਹਨਾਂ ਨੇ ਤਾਂ ਬਹੁਤ ਬਚਾ ਕੇ ਗੱਲ ਕੀਤੀ ਸੀ, ਇਹ ਕਹੀ ਸੀ ਗੱਲ, ਪਰ ਐ ਨਹੀਂ ਸੀ ਕਹੀ ਜਿਵੇਂ ਆਹ ਕਹਿਤੀ। ਕਹੀ ਉਹਨਾਂ ਨੇ ਵੀ ਸੀ ਖੋਜਦੇ, ਮਤਲਬ ਖੋਜਦੇ ਰਹੇ ਪਰ ਮਿਲਿਆ ਨਹੀਂ। ਇਹ ਨਹੀਂ ਕਿਹਾ ਮਿਲਿਆ ਨਹੀਂ। ਖੋਜਦੇ ਅੰਮ੍ਰਿਤ ਗੁਰ ਤੇ ਪਾਇਆ, ਮੈਂ ਪਾ ਲਿਆ, ਉਹ ਖੋਜਦੇ ਸੀ। ਬਚਾ ਕੇ ਕਹੀ ਗੱਲ, ਬਹੁਤ ਬਚਾ ਕੇ। ਇੱਥੇ ਕੀ ਕਿਹਾ? ਸਪਸ਼ਟ।
ਵੱਡੇ ਵੱਡੇ ਮੁਨੀ ਦੇਵਤੇ
ਕਈ ਜੁਗ ਤਿੰਨੀ ਤਨ ਤਾਇਆ, ਕਿੰਨੀ ਤੇਰਾ ਅੰਤ ਨਾ ਪਾਇਆ।
ਫੈਸਲਾ ਦੇ ਦਿੱਤਾ। ਕਿਨੀ
ਫੈਸਲਾ ਦਿੱਤਾ, ਕਿਸੇ ਨੇ ਵੀ ਤੇਰਾ ਅੰਤ ਨਹੀਂ ਪਾਇਆ। ਪੰਡਤ ਲਿਖ ਦੂਏ ਗੱਲ। ਜਿਹੜੇ ਲੋਕ ਇਹ ਕਹਿੰਦੇ ਨੇ ਇਹ Chandi Dee Vaar ਪੰਡਤ ਦੀ ਲਿਖੀ ਹੋਈ, ਉਹਨਾਂ ਦੀ ਮੱਤ ਮਾਰੀ ਹੋਈ ਹੈ। ਦੁਨੀਆ ਸਾਰੀ ਨੇ ਮੰਨ ਲੈਣਾ ਮੱਤ ਮਾਰੀ ਹੋਈ ਹੈ, ਕਿਉਂਕਿ ਦੁਨੀਆ ਨੂੰ ਅਰਥਾਂ ਦਾ ਨਹੀਂ ਨਾ ਪਤਾ। ਜੋ ਸਿੱਖ ਸੰਗਤ ਨੂੰ ਅਰਥ ਪਲਟੇ ਹੋਏ ਨੇ। ਪਲਟੇ ਕਿਹਨਾਂ ਨੇ ਅਰਥ? ਉਹਨਾਂ ਨੇ ਪਲਟੇ ਨੇ ਜਿਹੜੇ ਆਪ ਪੰਡਤ ਸੀ, ਸਾਧ ਗੁਰਦੁਆਰਿਆਂ 'ਚ ਵੜ ਗਏ। ਉਹਨਾਂ ਨੇ ਆਪਣੀ ਮੱਤ ਬਚਾਉਣੀ ਸੀ, ਅਰਥ ਪਲਟਦੇ ਆ ਪੌੜੀ ਦੇ। ਗੁਰੂਆਂ ਵੱਲ ਨੂੰ ਕਰਤੇ, ਵਿਅਕਤੀ ਪੂਜਾ ਵੱਲ ਨੂੰ ਕਰਤੇ। ਐਵੇਂ ਸਬਈਆਂ 'ਚ ਕੀਤੇ ਨੇ ਜਾ ਕੇ, ਉਹਨਾਂ ਨੇ ਜਾਣ ਕੇ ਕੀਤੇ ਨੇ। ਤੁਸੀਂ ਕੀ ਕਰਦੇ ਹੋ ਫਿਰ? ਵਿਦਵਾਨ ਕੀ ਕਰਦੇ ਨੇ? ਰੋਟੀਆਂ ਹੀ ਖਾਂਦੇ ਨੇ। ਇਹ ਰੋਟੀਆਂ ਖਾਣਾ ਹੀ ਕੰਮ ਰਹਿ ਗਿਆ ਇਹਨਾਂ ਦਾ। ਖੋਜ ਕੀ ਕਰਦੇ ਨੇ? ਕੀ ਖੋਜ ਕੀਤੀ ਇਹਨਾਂ ਨੇ, ਮੈਨੂੰ ਦੱਸਣ। ਇਹ ਯੂਨੀਵਰਸਿਟੀਆਂ 'ਚ ਕਰੋੜਾਂ ਰੁਪਈਏ ਦਾ ਖਰਚਾ ਕਰਕੇ ਖੋਜ ਦੱਸਣ ਕੀ ਕੀਤੀ ਇਹਨਾਂ ਨੇ। ਕੁਛ ਨਹੀਂ ਕੀਤਾ। ਸਮਾਂ ਹੋਰ ਹੋਰ ਮਤਾਂ ਦੀ ਖੋਜ ਕਰਕੇ ਧੂੜ ਇਕੱਠੀ ਕਰਕੇ ਪਾਤੀ ਤੇ ਕੁਬੁੱਧ ਪੈਦਾ ਕਰ ਲਈ। Gurbani ਦੀ ਖੋਜ ਕਰਦੇ ਤੁਸੀਂ, ਉਹ ਦੂਜੀਆਂ ਮਤਾਂ ਤਾਂ ਸਾਰੀਆਂ ਖੋਟੀਆਂ ਨੇ। ਖੋਟੀਆਂ ਮਤਾਂ ਚੋਂ ਕੀ ਖੋਜਦੇ ਹੋ? ਖੋਟ ਖੋਟ ਇਕੱਠੀ ਕਰਕੇ ਕੀ ਕਰਨੀ? ਜਾਂ ਕਹਤਾ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ ਤੱਤੇ ਸਾਰ ਨਾ ਜਾਣਾ, ਤਤ ਗਿਆਨ ਉਹਨਾਂ 'ਚ ਹੈ ਹੀ ਨਹੀਂ। ਤੁਸੀਂ ਉੱਥੇ ਕੀ ਰੋਲਦੇ ਹੋ ਫਿਰ? ਸਿਮਰਤ।